ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਪੁਲਿਸ ਨੂੰ ਨਸ਼ਾ ਤਸਕਰਾਂ ਦੇ ਨਾਲ ਸਖਤੀ ਦੇ ਨਾਲ ਨਜਿੱਠਣ ਦੇ ਹੁਕਮ ਦਿੱਤੇ ਨੇ। ਇਸ ਦੇ ਨਾਲ ਹੀ ਪੁਲਿਸ ਨਸ਼ਾ ਤਸਕਰੀ ਦੇ ਵਿੱਚ ਸ਼ਾਮਿਲ ਲੋਕਾਂ ਨੂੰ ਗ੍ਰਿਫਤਾਰ ਕਰਕੇ ਕੇਸ ਦਰਜ ਕਰ ਰਹੀ ਹੈ। ਇਸ ਸਭ ਦੇ ਬਾਵਜੂਦ ਨਸ਼ਾ ਖੁੱਲ੍ਹੇਆਮ ਵਿਕ ਰਿਹਾ ਹੈ। ਮੰਗਲਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ viral ਹੋਈ, ਜਿਸ ਦੇ ਵਿੱਚ ਕੁਝ ਨੌਜਵਾਨ ਖੁੱਲ੍ਹੇਆਮ ਨਸ਼ਾ ਵੇਚ ਰਹੇ ਨੇ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਨੌਜਵਾਨ ਦੀ viral ਹੋਈ ਵੀਡੀਓ ਥਾਣਾ ਭੀਖੀਵਿੰਡ ਅਧੀਨ ਪੈਂਦੇ ਪਿੰਡ ਕਲਸੀਆ ਕਲਾਂ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਸ਼ਮਸ਼ਾਨ ਘਾਟ ਦੇ ਵਿੱਚ ਖੁੱਲ੍ਹੇਆਮ ਨਸ਼ਾ ਵੇਚ ਰਹੇ ਨੇ ਅਤੇ ਇੱਕ ਲੜਕਾ ਉਹਨਾਂ ਦੀ ਵੀਡੀਓ ਵੀ ਬਣਾ ਰਿਹਾ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਦੇਖੋ, ਇਹ ਨੌਜਵਾਨ ਸਾਡੇ ਪਿੰਡ ਦੇ ਵਿੱਚ ਕਿਵੇਂ ਨਸ਼ਾ ਵੇਚ ਰਹੇ ਨੇ। ਵੀਡੀਓ ਬਣਾਉਣ ਵਾਲਾ ਵਿਅਕਤੀ ਕਹਿ ਰਿਹਾ ਹੈ ਕਿ ਦੇਖੋ, ਇਹ ਮੁੰਡਾ ਸਾਡੇ ਪਿੰਡ ਮੱਖੀ ਕਲਾਂ ਤੋਂ ਨਸ਼ਾ ਵੇਚਣ ਆਇਆ ਹੈ। ਇਸ ਵੀਡੀਓ ਦੇ viral ਹੋਣ ਤੋਂ ਬਾਅਦ ਪੁਲਿਸ ਨੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਉੱਤੇ ਥਾਣਾ ਇੰਚਾਰਜ ਭਿੱਖੀਵਿੰਡ ਮਨੋਜ ਕੁਮਾਰ ਸ਼ਰਮਾ ਦਾ ਕਹਿਣਾ ਹੈ ਕਿ ਇਸ ਵੀਡੀਓ ਦੇ ਵਿੱਚ ਖੁੱਲ੍ਹੇਆਮ ਨਸ਼ਾ ਵੇਚਣ ਵਾਲੇ ਨੌਜਵਾਨਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਅਤੇ ਇਹ ਮਾਮਲਾ viral video ਦੇ ਨਾਲ ਜੁੜਿਆ ਹੋਇਆ ਹੈ।
ਆਹ ਵੀਰ ਜੀ ਵੇਖੋ, ਆਹ ਸਾਡੇ ਮੜੀਆਂ ਦੇ ਵਿੱਚ, ਪਿੰਡ ਦੀਆਂ ਦੇ ਵਿੱਚ ਆਹ ਸਮਾਨ ਵੇਚਣ ਡਿਆ ਆ। ਜਾਗੋ ਜੀ ਇੱਕ ਮਾਲ ਇਹ ਆਹ ਲਾਉਂਦੇ ਆ। ਵੀਰ ਮੱਖੀ ਤੋਂ ਆਏ ਆ। ਆਹ ਵੀਰ ਜੀ ਵੇਖੋ, ਆਹ ਸਾਡੇ ਮੜੀਆਂ ਦੇ ਵਿੱਚ, ਪਿੰਡ ਦੀਆਂ ਦੇ ਵਿੱਚ ਆਹ ਸਮਾਨ ਵੇਚਣ ਡਿਆ ਆ। ਜਾਗੋ ਜੀ ਇੱਕ ਮਾਲ ਇਹ ਆਹ ਲਾਉਂਦੇ ਆ। ਵੀਰ ਮੱਖੀ ਤੋਂ ਆਏ ਆ।
ਇੱਕ ਸਰ ਵੀਡੀਓ viral ਹੋ ਰਹੀ ਹੈ, ਜਿਹਦੇ ਵਿੱਚ ਕੁਝ ਨੌਜਵਾਨ ਨਸ਼ਾ ਵੇਚ ਰਹੇ ਆ। ਸਰ, ਉਹ ਕੋਈ ਪਤਾ ਲੱਗਾ ਕਿੱਥੋਂ ਦੀ ਹੈ, ਕੋਈ ਆਇਡੈਂਟੀਫਾਈ ਹੋ ਸਕਿਆ?
ਨਹੀਂ ਯਾਰ, ਅਜੇ ਤੱਕ ਆਇਡੈਂਟੀਫਾਈ ਨਹੀਂ ਹੋਇਆ, ਬਟ ਉਹ ਕਰ ਰਹੇ ਆ ਭਈ ਕਿਹੜੇ ਪਿੰਡ ਦਾ, ਕਿਹੜੇ ਇਲਾਕੇ ਦਾ ਉਹ। ਜਿਵੇਂ ਆਇਡੈਂਟੀਫਾਈ ਹੋ ਗਿਆ, ਜੋ ਬਣਦੀ ਕਾਰਵਾਈ ਕਰਕੇ ਤੇ ਜਲਦੀ ਨਿਬੇੜਦੇ ਆ।
ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਪੁਲਿਸ ਨੂੰ ਨਸ਼ਾ ਤਸਕਰਾਂ ਦੇ ਨਾਲ ਸਖਤੀ ਦੇ ਨਾਲ ਨਜਿੱਠਣ ਦੇ ਹੁਕਮ ਦਿੱਤੇ ਨੇ। ਇਸ ਦੇ ਨਾਲ ਹੀ ਪੁਲਿਸ ਨਸ਼ਾ ਤਸਕਰੀ ਦੇ ਵਿੱਚ ਸ਼ਾਮਿਲ ਲੋਕਾਂ ਨੂੰ ਗ੍ਰਿਫਤਾਰ ਕਰਕੇ ਕੇਸ ਦਰਜ ਕਰ ਰਹੀ ਹੈ। ਇਸ ਸਭ ਦੇ ਬਾਵਜੂਦ ਨਸ਼ਾ ਖੁੱਲ੍ਹੇਆਮ ਵਿਕ ਰਿਹਾ ਹੈ। ਮੰਗਲਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ viral ਹੋਈ, ਜਿਸ ਦੇ ਵਿੱਚ ਕੁਝ ਨੌਜਵਾਨ ਖੁੱਲ੍ਹੇਆਮ ਨਸ਼ਾ ਵੇਚ ਰਹੇ ਨੇ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਨੌਜਵਾਨ ਦੀ viral ਹੋਈ ਵੀਡੀਓ ਥਾਣਾ ਭੀਖੀਵਿੰਡ ਅਧੀਨ ਪੈਂਦੇ ਪਿੰਡ ਕਲਸੀਆ ਕਲਾਂ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਸ਼ਮਸ਼ਾਨ ਘਾਟ ਦੇ ਵਿੱਚ ਖੁੱਲ੍ਹੇਆਮ ਨਸ਼ਾ ਵੇਚ ਰਹੇ ਨੇ ਅਤੇ ਇੱਕ ਲੜਕਾ ਉਹਨਾਂ ਦੀ ਵੀਡੀਓ ਵੀ ਬਣਾ ਰਿਹਾ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਦੇਖੋ, ਇਹ ਨੌਜਵਾਨ ਸਾਡੇ ਪਿੰਡ ਦੇ ਵਿੱਚ ਕਿਵੇਂ ਨਸ਼ਾ ਵੇਚ ਰਹੇ ਨੇ। ਵੀਡੀਓ ਬਣਾਉਣ ਵਾਲਾ ਵਿਅਕਤੀ ਕਹਿ ਰਿਹਾ ਹੈ ਕਿ ਦੇਖੋ, ਇਹ ਮੁੰਡਾ ਸਾਡੇ ਪਿੰਡ ਮੱਖੀ ਕਲਾਂ ਤੋਂ ਨਸ਼ਾ ਵੇਚਣ ਆਇਆ ਹੈ। ਇਸ ਵੀਡੀਓ ਦੇ viral ਹੋਣ ਤੋਂ ਬਾਅਦ ਪੁਲਿਸ ਨੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਸ ਮਾਮਲੇ ਉੱਤੇ ਥਾਣਾ ਇੰਚਾਰਜ ਭਿੱਖੀਵਿੰਡ ਮਨੋਜ ਕੁਮਾਰ ਸ਼ਰਮਾ ਦਾ ਕਹਿਣਾ ਹੈ ਕਿ ਇਸ ਵੀਡੀਓ ਦੇ ਵਿੱਚ ਖੁੱਲ੍ਹੇਆਮ ਨਸ਼ਾ ਵੇਚਣ ਵਾਲੇ ਨੌਜਵਾਨਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਅਤੇ ਇਹ ਮਾਮਲਾ viral video ਦੇ ਨਾਲ ਜੁੜਿਆ ਹੋਇਆ ਹੈ।
ਆ ਵੀਰ ਜੀ ਵੇਖੋ, ਆ ਸਾਡੇ ਮੜੀਆਂ ਦੇ ਵਿੱਚ, ਪਿੰਡ ਦੀਆਂ ਦੇ ਵਿੱਚ ਆ ਸਮਾਨ ਵੇਚਣ ਡਿਆ ਆ। ਜਾਗੋ ਜੀ ਇੱਕ ਬਾਲ ਇਹ ਵੇ ਆ ਲਾਉਂਦੇ ਆ। ਵੀਰ ਮੱਖੀ ਤੋਂ ਆਏ ਆ। ਆ ਵੀਰ ਜੀ ਵੇਖੋ, ਆ ਸਾਡੇ ਮੜੀਆਂ ਦੇ ਵਿੱਚ, ਪਿੰਡ ਦੀਆਂ ਦੇ ਵਿੱਚ ਆ ਸਮਾਨ ਵੇਚਣ ਡਿਆ ਆ। ਜਾਗੋ ਜੀ ਇੱਕ ਬਾਲ ਇਹ ਵੇ ਆ ਲਾਉਂਦੇ ਆ। ਵੀਰ ਮੱਖੀ ਤੋਂ ਆਏ ਆ।
ਇੱਕ ਸਰ ਵੀਡੀਓ viral ਹੋ ਰਹੀ ਹੈ ਜਿਹਦੇ ਵਿੱਚ ਕੁਝ ਨੌਜਵਾਨ ਨਸ਼ਾ ਵੇਚ ਰਹੇ ਆ। ਸਰ, ਉਹ ਕੋਈ ਪਤਾ ਲੱਗਾ ਕਿੱਥੋਂ ਦੀ ਹੈ, ਕੋਈ ਆਇਡੈਂਟੀਫਾਈ ਹੋ ਸਕਿਆ?
ਨਹੀਂ ਯਾਰ, ਅਜੇ ਤੱਕ ਆਇਡੈਂਟੀਫਾਈ ਨਹੀਂ ਹੋਇਆ, ਬਟ ਉਹ ਕਰ ਰਹੇ ਆ ਭਈ ਕਿਹੜੇ ਪਿੰਡ ਦਾ, ਕਿਹੜੇ ਇਲਾਕੇ ਦਾ ਉਹ। ਜਿਵੇਂ ਆਇਡੈਂਟੀਫਾਈ ਹੋ ਗਿਆ, ਜੋ ਬਣਦੀ ਕਾਰਵਾਈ ਕਰਕੇ ਤੇ ਜਲਦੀ ਨਿਬੇੜ ਦਿਆਂਗੇ।